ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਵਿੱਚ ਪੈਂਦਾ ਪਿੰਡ ਬੇੜੀਆਂ ਬਜ਼ੁਰਗ, ਜਿੱਥੇ ਦੇ ਪੁਲ ਦੀ ਖਸਤਾ ਹਾਲਤ ਨੂੰ ਲੈ ਕੇ ਸਾਡੀ ਚੈਨਲ ਦੀ ਟੀਮ ਦੇ ਵੱਲੋਂ ਦੌਰਾ ਕੀਤਾ ਤਾਂ ਵੇਖਿਆ ਕਿ ਇੱਥੇ ਖਸਤਾ ਹਾਲਤ ਪੁਲ, ਜਿੱਥੇ ਕਿ ਚਲਦੇ ਪਿਛਲੇ ਕਾਫੀ ਸਮੇਂ ਤੋਂ ਕ੍ਰੈਸ਼ਰਾਂ ਦੀਆਂ ਹੈਵੀ ਲੋਡਡ ਗੱਡੀਆਂ ਨਿਕਲਦੀਆਂ ਸੀ ਤੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ, ਜਿਸ ਦੇ ਚਲਦੇ ਜਿੱਥੇ ਲੋਕਾਂ ਨੇ ਲਗਾਤਾਰ ਪ੍ਰਦਰਸ਼ਨ ਵੀ ਕੀਤਾ ਤੇ ਸਾਡੀ ਚੈਨਲ ਦੀ ਟੀਮ ਵੱਲੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਚਲਦੇ ਦਿਖਾਇਆ ਗਿਆ, ਜਿਸ ਦੇ ਚਲਦੇ ਵਿਭਾਗ ਜਾਗਿਆ ਤੇ ਇਸ ਪੁਲ ਦੇ ਉੱਪਰ ਆ ਕੇ ਉਹਨਾਂ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਸ ਖਸਤਾ ਹਾਲਤ ਪੁਲ ਨੂੰ ਬੰਦ ਕਰਵਾ ਦਿੱਤਾ ਗਿਆ ਤਾਂ ਕਿ ਕੋਈ ਵੀ ਇੱਥੋਂ ਦੀ ਹੈਵੀ ਲੋਡਡ ਗੱਡੀ ਜਾਂ ਫਿਰ ਫੋਰ ਵੀਲਰ ਨਾ ਨਿਕਲ ਸਕੇ।
ਨਮਸਕਾਰ ਦੋਸਤੋ, indianews punjab ਦੇ ਵਿੱਚ ਤੁਹਾਡਾ ਸਵਾਗਤ ਹੈ। ਪਿਛਲੇ ਦਿਨਾਂ ਤੋਂ ਹੀ ਕਿਹੜਾ ਕ੍ਰੈਸ਼ਾਂ ਜਾਣ ਵਾਲਾ ਰਸਤਾ, ਦੋ ਪੁਲ ਪੈਂਦੇ ਆ, ਜੇ ਦੋਨੇ ਪੁਲਾਂ ਦੇ ਹਾਲਾਤ ਖਸਤਾ ਦੱਸੇ ਜਾ ਰਹੀ। ਇੱਕ ਪੁਲ ਦੇ ਹਾਲਾਤ ਹੈ ਜੋ ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਾਫੀ ਖਸਤਾ ਹੋ ਚੁੱਕੇ ਸੀ, ਜਿਹਦੇ ਚਲਦੇ ਹੀ ਅੱਜ ਮਹਿਕਮੇ ਵੱਲੋਂ ਆ ਕੇ ਤੇ ਕਿਹਾ ਪੁਲ ਨੂੰ ਬੰਦ ਕਰਵਾਇਆ ਜਾ ਰਿਹਾ ਹੈ। ਜਿਸ ਦੇ ਚਲਦੇ ਦੱਸਿਆ ਗਿਆ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਸੰਘਰਸ਼ ਲੋਕਾਂ ਨੂੰ ਕਰਨਾ ਪੈ ਰਿਹਾ। ਉੱਥੇ ਹੀ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਹੁਣ ਪੁਲ ਬੰਦ ਕਰਵਾ ਦਿੱਤਾ ਗਿਆ ਹੋਇਆ। ਉਹ ਅਫਸਰਾਂ ਨਾਲ ਵੀ ਗੱਲਬਾਤ ਕਰਨੇ ਆ, ਜਾਣਨ ਦੀ ਕੋਸ਼ਿਸ਼ ਕਰਨੇ ਆ। ਸਰ, ਕੀ ਨਾਮ ਆਪਕਾ?
ਨਮਸਕਾਰ, ਅਭਿਸ਼ੇਕ।
ਸਰ ਜੀ, ਗੱਲ ਕੀਤੀ ਹੈ, ਪਿਛਲੇ ਲੰਬੇ ਸਮੇਂ ਤੋਂ ਹੀ ਪੁਲ ਦੇ ਹਾਲਾਤ ਖਸਤਾ ਹੈਗੇ ਆ, ਅੱਜ ਜਿਹੜਾ ਬੰਦ ਕਰਵਾਇਆ ਹੈ, ਕੀ ਕਾਰਨ?
ਐਕਚੁਅਲੀ ਸਰ, ਤੁਸੀਂ ਦੇਖ ਹੀ ਰਹੇ ਹੋ ਜਿਵੇਂ ਪੁਲ ਦੀ ਹਾਲਾਤ ਕੀ ਹੈਗੇ ਆ। ਹੋ ਕੀ ਰਿਹਾ ਕਿ ਇੱਥੋਂ ਦੀ ਹੈਵੀ ਮੋਟਰ ਵਹੀਕਲਸ ਵੀ ਨਿਕਲਣ ਲੱਗ ਪਿਆ। ਪਹਿਲਾਂ ਇੱਥੋਂ ਦੀ ਲਾਈਟ ਮੋਟਰ ਵਹੀਕਲਸ ਜਾਂਦੇ ਸੀਗੇ, ਸਕੂਟਰ, ਮੋਟਰਸਾਈਕਲ ਵਗੈਰਾ ਜਾਂਦੇ ਸੀਗੇ ਪਿੰਡ ਦੇ, ਤੇ ਹੁਣ ਕੀ ਹੋ ਰਿਹਾ ਕਿ ਪਿੰਡ ਦੀ ਸੁਰੱਖਿਆ ਲਈ, ਪਿੰਡ ਦੇ ਲੋਕਾਂ ਦੇ ਲਈ ਇਸ ਪੁਲ ਨੂੰ ਬੰਦ ਕਰ ਦਿੱਤਾ ਗਿਆ, ਕਿਉਂਕਿ ਕੱਲ ਨੂੰ ਕੋਈ ਗੱਡੀ, ਛੋਟੀ ਜਿਹੀ ਵੀ ਗੱਡੀ ਨਿਕਲ ਜਾਂਦੀ ਆ ਤੇ ਬਾਈ ਚਾਂਸ ਕਿਤੇ ਪੁਲ ਟੁੱਟ ਜਾਂਦਾ, ਫਿਰ ਉਹ ਇਸ਼ੂ ਵੱਡਾ ਕ੍ਰੀਏਟ ਹੋ ਜਾਂਦਾ ਹੈਗਾ।
ਸਰ, ਅੱਜ ਕੋਈ ਮੁਲਾਜ਼ਮ ਵਗੈਰਾ ਵੀ ਲਗਾਏ ਗਏ ਆ ਇੱਥੇ?
ਜੀ ਸਰ, ਨਾਈਟ ਚੈਕਿੰਗ ਲਈ, ਨਾਈਟ ਦੇ ਟਾਈਮ ਤੇ, ਕਿਉਂਕਿ ਨਾਈਟ ਦੇ ਟਾਈਮ ਹੀ ਮੋਸਟਲੀ ਸੁਣਨ ਚ ਆ ਰਿਹਾ ਕਿ ਇੱਥੋਂ ਦੀ ਗੱਡੀਆਂ ਨਿਕਲਦੀਆਂ, ਤੇ ਆਪਾਂ ਆਪਣੇ ਬੰਦੇ ਇੱਥੇ ਲਗਾਤੇ ਅੱਜ।
ਜੇ ਕ੍ਰੈਸ਼ਰ ਵਾਲਾ ਧੱਕਾਸ਼ਾਹੀ ਕਰਕੇ ਰੋਡ ਖੋਲ੍ਹਿਆ ਜਾਂਦਾ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਹੈ?
ਸਰ, ਜੋ ਵੀ ਰੂਲ, ਐਸ ਪਰ ਰੂਲ ਦੇ ਹਿਸਾਬ ਨਾਲ ਜੋ ਵੀ ਹੁੰਦਾ ਹੈਗਾ, ਉਹ ਕਾਰਵਾਈ ਕੀਤੀ ਜਾਏਗੀ। ਲੋਕਲ ਐਡਮਿਨਿਸਟ੍ਰੇਸ਼ਨ ਨੂੰ ਵੀ ਆਪਾਂ ਇਨਫੋਰਮ ਕਰ ਦਿੱਤਾ ਹੈਗਾ ਇਸ ਚੀਜ਼ ਬਾਰੇ, ਤੇ ਉਹਨਾਂ ਨਾਲ ਵੀ ਆਪਾਂ ਅਪਡੇਟ ਹੈਗੇ।
ਕੋਈ ਬੋਰਡ ਵਗੈਰਾ ਵੀ ਲਗਾਇਆ ਗਿਆ ਇੱਥੇ?
ਹਾਂ ਸਰ, ਬੋਰਡ ਲਗਾਇਆ ਹੈਗਾ ਸਟਾਪ।
ਦੇਖ ਸਕਦੇ ਹੋ ਕਿ ਉਹਨਾਂ ਨੇ ਦੱਸਿਆ ਕਿ ਕਾਫੀ ਕਿਤੇ ਰੋਡ ਬੰਦ ਕੀਤੇ ਗਏ ਆ। ਹੋਰ ਦੇਖਣ ਵਾਲੀ ਗੱਲ ਹੋਏਗੀ ਕਿ ਹੁਣ ਕ੍ਰੈਸ਼ ਇੰਡਸਟਰੀ ਵਾਲੇ ਕਿਹੜੇ ਟਰੱਕ ਵਹੀਕਲ ਇੱਥੋਂ ਲੰਘਾਉਂਦੇ ਆ ਜਾਂ ਹੋਰ ਨਵੇਂ ਰਸਤਾ, ਚੋਰ ਰਸਤਾ ਤਿਆਰ ਕਰਕੇ ਗੱਡੀਆਂ ਕੱਢਣ ਦੀ ਕੋਸ਼ਿਸ਼ ਕਰਦੇ। ਦੇਖਦੇ ਹੋ indianews punjab manager Pathankot.